ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਵਿੱਤਰ ਅਸਥਾਨ ਤੇ ਪਹੁੰਚੇ ਸਨ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਇਸ ਪਵਿੱਤਰ ਸਥਾਨ ਤੇ ਆਏ ਸਨ। ਸੋ ਇਹ ਮੱਤੇ ਦੀ ਸਰਾਂ, ਸਰਾਏ ਨਾਗਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਇਹ ਪਿੰਡ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਖਿਦਰਾਣੇ ਦੀ ਢਾਬ ਤੇ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਨੂੰ ਫਤਿਹ ਕਰਕੇ, ਚਾਲੀ ਮੁਕਤਿਆਂ ਨੂੰ ਮੁਕਤੀ ਪ੍ਰਦਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ। ਇਹ ਤਾਲ ਦੇ ਇੱਕ ਕੰਢੇ ਦੇ ਉੱਤੇ ਜੋਗੀ ਰਹਿੰਦਾ ਸੀ ਬ੍ਰਹਮਦਾਸ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੂਜੇ ਕੰਢੇ ਤਾਲ ਦੇ ਉੱਤੇ ਜਿਹੜਾ ਕਿ ਡੇਰਾ ਕਰਿਆ। ਜਦੋਂ ਘੋੜੇ ਹਿਣਕੇ, ਸਿੰਘਾਂ ਨੇ ਜੈਕਾਰੇ ਲਾਏ, ਸੋ ਬ੍ਰਹਮਦਾਸ ਜੋਗੀ ਆਪਣੇ ਸ਼ਿਬਰ ਦੇ ਵਿੱਚੋਂ ਬਾਹਰ ਆਇਆ, ਆਪਣੀ ਝੌਂਪੜੀ ਦੇ ਵਿੱਚੋਂ, ਕੁਟੀਆ ਦੇ ਵਿੱਚੋਂ। ਜਦੋਂ ਉਹ ਬਾਹਰ ਆਇਆ, ਉਹਨੇ ਆਪਣੇ ਚੇਲਾ ਭੇਜਿਆ ਇੱਕ, ਕਹਿੰਦਾ ਜਾ ਕੇ ਦੇਖ ਵੀ ਕੌਣ ਆਇਆ। ਰਹਿਰਾਸ ਦੇ ਦੀਵਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ। ਉਹ ਵੀ ਵਿੱਚ ਬੈਠਿਆ, ਉਹਨੇ ਸੁਣਿਆ, ਪੁੱਛਿਆ ਸਿੰਘਾਂ ਨੂੰ, ਕਹਿੰਦੇ ਵੀ ਇਹ ਸਿੱਖਾਂ ਦੇ ਦਸਵੇਂ ਪਾਤਸ਼ਾਹ ਨੇ, ਵੀ ਇਹ ਨੌਜਵਾਨ ਉਮਰ ਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਕਤਸਰ ਸਾਹਿਬ ਦੀ ਜੰਗ ਜਿੱਤ ਕੇ ਆਏ ਨੇ। ਜਾ ਕੇ ਉਹਦੇ ਚੇਲੇ ਨੇ ਜੋਗੀ ਨੂੰ ਦੱਸਿਆ ਵੀ ਸਿੱਖਾਂ ਦੇ ਗੁਰੂ ਆਏ ਨੇ। ਜੋਗੀ ਦੇ ਮਨ 'ਚ ਹੰਕਾਰ ਹੋਇਆ, ਕਿਉਂਕਿ ਉਹ ਆਪਣੇ ਦਸਮ ਦਵਾਰ ਦੇ ਵਿੱਚ ਸਵਾਸ ਚੜ੍ਹਾ ਕੇ ਜੋਗੀ ਉਮਰ ਲੰਬੀ ਕਰ ਲੈਂਦੇ ਨੇ। ਕਈ ਇਤਿਹਾਸਕਾਰ ਦੱਸਦੇ ਨੇ ਵੀ ਚੌਦਾਂ ਸੌ ਚੌਦਾਂ ਸੌ ਸਾਲ ਤੋਂ ਵੱਧ ਉਮਰ ਸੀ, ਕਈ ਦੱਸਦੇ ਆ ਵੀ ਪੰਜ ਹਜ਼ਾਰ ਸਾਲ ਤੋਂ ਵੱਧ ਉਮਰ ਸੀ। ਮਹਾਰਾਜ ਨੇ ਜਦੋਂ ਉਹਨੇ ਕਿਹਾ ਵੀ ਕੀ ਮਿਲਣਾ ਇੰਨੀ ਛੋਟੀ ਉਮਰ ਵਾਲੇ ਗੁਰੂ ਨੂੰ, ਵੀ ਮੇਰੀ ਤਾਂ ਉਮਰ ਬਹੁਤ ਲੰਬੀ ਹੈ, ਮੈਂ ਬਹੁਤ ਟਾਈਮ ਦਾ ਜੋਗੀ ਹਾਂ, ਸਵਾਸ ਚੜ੍ਹਾਉਣਾ ਹੈ। ਸੋ ਇਹ ਉਹਨੇ ਮਨ 'ਚ ਸ਼ੰਕਾ ਕਰਿਆ। ਦੂਜੇ ਦਿਨ ਉਹ ਫੇਰ ਚਲੇ ਗਏ ਉਹਦੇ ਚੇਲੇ। ਸੋ ਦੀਵਾਨ ਦੇ ਵਿੱਚ ਮਹਾਰਾਜ ਨੇ ਜੋਗੀ ਦੀ ਉਮਰ ਦੱਸ ਦਿੱਤੀ ਵੀ ਇੰਨੀ ਉਮਰ ਦਾ ਜੋਗੀ। ਸਿੱਖਾਂ ਨੇ ਪੁੱਛਿਆ, ਮਹਾਰਾਜ ਉਹ ਜੋਗੀ ਦਾ ਆਸ਼ਰਮ ਕਿਹੜੇ ਦਾ ਹੈ? ਮਹਾਰਾਜ ਨੇ ਦੱਸਿਆ ਵੀ ਬ੍ਰਹਮਦਾਸ ਦੇ ਜੋਗੀ ਦੀ ਉਮਰ ਇੰਨੀ ਹੈ ਵੀ ਇੰਨੇ ਚਿਰ ਤੋਂ ਉਹ ਜਿੰਦਾ ਹੈ। ਸੋ ਜਾ ਕੇ ਚੇਲਿਆਂ ਨੇ ਦੱਸਿਆ ਵੀ ਸੰਗਤ ਦੇ ਵਿੱਚ ਤੁਹਾਡੀ ਉਮਰ ਦੱਸ ਦਿੱਤੀ ਮਹਾਰਾਜ ਨੇ। ਉਹ ਹੈਰਾਨ ਰਹਿ ਗਿਆ ਜੋਗੀ, ਕਹਿੰਦਾ ਵੀ ਮੇਰੀ ਤਾਂ ਉਮਰ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗੀ, ਵੀ ਨਾ ਕਿਸੇ ਨੂੰ ਪਤਾ ਮੈਂ ਕਦੋਂ ਦਾ ਜਿਉਂਦਾ ਹਾਂ। ਸੋ ਉਹਨੇ ਕਿਹਾ ਵੀ ਕੋਈ ਅਜ਼ਮਤ ਵਾਲੇ ਨੇ। ਜਾ ਕੇ ਖੁੰਡੀ ਦੇ ਨਾਲ ਮਹਾਰਾਜ ਦੇ ਦੀਵਾਨ ਦੇ ਵਿੱਚ ਪਹੁੰਚਿਆ, ਮਹਾਰਾਜ ਨੂੰ ਨਮਸਕਾਰ ਕੀਤੀ। ਮਹਾਰਾਜ ਕਹਿੰਦੇ, ਜੋਗੀ ਜੀ, ਬਿਨਾਂ ਗਿਆਨ ਤੋਂ ਦਸਮ ਦਵਾਰ 'ਚ ਸਵਾਸ ਚੜ੍ਹਾ ਕੇ ਉਮਰ ਵਧਾਉਣ ਦਾ ਕੋਈ ਲਾਭ ਨਹੀਂ। ਸੋ ਗਿਆਨ ਦੀ ਪ੍ਰਾਪਤੀ ਦੇ ਨਾਲ ਹੀ ਪ੍ਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਮਹਾਰਾਜ ਨੇ ਉਸ ਜੋਗੀ ਨੂੰ ਗਿਆਨ ਦੀ ਪ੍ਰਾਪਤੀ ਕਰਾਈ ਔਰ ਉਹ ਜੋਗੀ ਮੁਕਤ ਹੋਇਆ ਭਗਤੀ ਕਰਕੇ। ਸੋ ਆਪਣੇ ਸਵਾਸ ਤਿਆਗੇ। ਇਸੇ ਸਥਾਨ ਦੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਛੇ ਸੱਤ ਦਿਨ ਠਹਿਰੇ ਸਨ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਹੜੀ ਦਾ ਕੋਹੜ ਦਾ ਰੋਗ ਦੂਰ ਕੀਤਾ ਸੀ ਇਸੇ ਜਲ ਦੇ ਨਾਲ। ਅੱਜ ਵੀ ਸੰਗਤਾਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ। ਸੋ ਮਹਾਰਾਜ ਪਹਿਲੀ ਉਦਾਸੀ ਦੇ ਵੇਲੇ ਕਹਿੰਦੇ ਵੀ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਸਨ। ਸੋ ਬਹੁਤ ਸੋਹਣਾ ਸਥਾਨ ਬਣਿਆ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ।